ਤਾਂ ਅੱਜ ਇਹ ਜਿਹੜੀ ਮੀਟਿੰਗ ਹੋਇਆ ਕਿਸਵਾਨ ਦੇ ਵਿੱਚ ਹੈ ਇਹ ਦੁਸ਼ਹਿਰਾ ਕਮੇਟੀ ਆਪਣੀ ਦੇਖੇ ਸਾਲ ਆਪਾਂ ਜਿਹੜੀ ਗੱਲ ਆਪਾਂ ਚੱਲ ਰਹੇ ਕਿਹੜੀ ਜਗ੍ਹਾ ਜੀ ਇਹ ਨਲੇੜੀ ਜਿਹੜੇ ਲਾਸਟ ਟਾਈਮ ਜਿੱਤੇ ਆਪਾਂ ਬਣਾਇਆ ਸੀਗਾ ਜੀ ਉੱਥੇ ਜੀ ਅੱਛਾ ਇਹ ਰੋਡ ਕ੍ਰੋਸ ਕਰਕੇ ਕੀ ਆ ਕਿ ਕਲੋਨੀ ਕਿਹੜੀ ਹੈ ਜੀ ਕੀ ਨਾਮ ਜਿੱਥੇ ਸੰਧੂ ਕਲੋਨੀ ਹੈ ਕੀ ਅੱਜ ਰੂਪਰੇਖਾ ਕੀ ਤਿਆਰ ਕੀਤੀ ਹੈ ਰੂਪਰੇਖਾ ਤਿਆਰ ਕੀਤੀ ਹੈ ਸ਼ਹਿਰ ਵਾਸੀ ਜਾਨੀ ਤੇ ਆਪਣੇ ਧਰਮ ਨੂੰ ਜੋੜਨ ਵਾਸਤੇ ਦੁਸ਼ਹਿਰਾ ਅੱਜ ਮੈਨੂੰ ਮਿਲੀ ਹੈ ਮੈਂ ਪ੍ਰਧਾਨ ਹਾਂ ਜਿੰਨੇ ਮੈਂ ਆਪਣੀ ਟੀਮ ਬਣਾਈ ਹੋਈ ਹੈ ਸਾਡੀ 22 ਮੈਂਬਰ ਦੀ ਹੈ ਕਿੰਨੇ ਹਾਂ ਜੀ ਇਹ ਨਾਮ ਹਰੇਕ ਜਿਹੜਾ ਬੁਖਾਰਾ ਕਰਦਾ ਸ਼੍ਰੀ ਰਾਮ ਚੰਦ ਜੀ ਇਸ ਇਸ਼ਾਰਾ ਕਮੇਟੀ ਇਹ ਕੋਈ ਆਪ ਇਸ ਤੀਜ ਨੂੰ ਲੈ ਕੇ ਦੋ ਨਹੀਂ ਰਹੀ ਇਹ ਅਸੀਂ ਕੋਈ ਪੋਲਿਟਿਕਲ ਨਹੀਂ ਹੈਗਾ ਨੇ ਸ਼ਹਿਰ ਨੂੰ ਕੋਲ ਵਾਸਤੇ ਤੇ ਆਪਣੇ ਧਰਮ ਨੂੰ ਰੂਪਰੇਖਾ ਤਿਆਰ ਕਰਨ ਵਾਸਤੇ ਧਰਮ ਲੋਕ ਅੱਜ ਕੱਲ ਆਪਣੇ ਯੰਗ ਮੁੰਡੇ ਤੁਹਾਨੂੰ ਪਤਾ ਹੀ ਹੈ ਕਿਸ ਵੱਲ ਕੋਲ ਨੇ ਆਪਣਾ ਧਰਮ ਨੂੰ ਜਾਗਰ ਕਰਾਂਗੇ। ਤੇ ਰੇਲਵੇ ਲੰਨਾ ਪਾਰ ਇਹ ਲੇਡੀ ਰੋਡ ਤੇ ਜਿੱਥੇ ਪਹਿਲੀ ਬਣਾਇਆ ਹੈ ਹਾਂਜੀ ਕੋਲ ਤੋਂ ਹਾਂਜੀ ਕੋਲ ਤੋਂ। ਅੱਛਾ। ਸ੍ਰੀਲ ਜੀ ਜਿਹੜੀ ਅੱਜ ਮੀਟਿੰਗ ਹੋਈ ਹੈ ਕਿਸ ਹਾਲ ਦੇ ਵਿੱਚ ਹੋਈ ਹੈ। ਅਸੀਂ ਨੇ ਇੱਕ ਕੁਝ ਸਮੇਂ ਪਹਿਲਾਂ ਇੱਕ ਐਨਜੀਓ ਦੇ ਨਾਲ ਨਾਲ ਜਿਹੜੇ ਲੋਕਾਂ ਦੀ ਸ਼ਹਿਰ ਵਾਸਤੇ ਡਿਮਾਂਡ ਸੀ ਇੱਕ ਧਰਮ ਸਮਾਜ ਨੂੰ ਸਨਾਕਨ ਧਰਮ ਦੇ ਬੈਨਰ ਹੇਠਾਂ ਇਹ ਕੋਈ ਤਿਹਾੜ ਮਨਾਇਆ ਜਾਵੇ ਤਾਂ ਅਸੀਂ ਸੰਤ ਸਮਾਜ ਨਾਲ ਕਾਫੀ ਵਿਚਾਰ ਵਟਾਂਦਰਾ ਕਰਨ ਤੋਂ ਬਾਅਦ ਇਸ ਸਿੱਟੇ ਪਹੁੰਚੇ ਕਿ ਸਾਨੂੰ ਇੱਕ ਦਸ਼ਾਰਾ ਮਨਾਉਣਾ ਚਾਹੀਦਾ ਸਾਡਾ ਇੱਕ ਮੇਨ ਮੋਟਿਵ ਜਿਹੜਾ ਮੇਨ ਡਿਜ਼ਾਇਰ ਸਾਡੀ ਸਾਡਾ ਮੇਨ ਗਰੀਵੇ ਹੈ ਕਿ ਜਿਹੜੀ ਅੱਜਕੱਲ ਨਿਊ ਜਨਰੇਸ਼ਨ ਹੈ ਉਹ ਮੋਬਾਈਲ ਜਾਂ ਸੋਸ਼ਲ ਮੀਡੀਆ ਤੱਕ ਹੀ ਸੀਮਤ ਹੋ ਕੇ ਰਹਗੀਗਾ ਉਹਨਾਂ ਨੂੰ ਪ੍ਰਾਣੀ ਸੰਸਕ੍ਰਿਤੀ ਬਾਰੇ ਨਹੀਂ ਇਹਨਾਂ ਨੌਲੇਜ ਸਾਡਾ ਮੇਨ ਮੋਡੇ ਪੋਲੀਟিক্যাল ਪਲੇਟਫਾਰਮ ਤੋਂ ਉੱਪਰ ਉੱਠ ਕੇ ਅਸੀਂ ਉਹ ਨਿਊ ਜਨਰੇਸ਼ਨ ਨੂੰ ਸਮੇਂ-ਸਮੇਂ ਤੇ ਦੁਸ਼ਹਿਰ ਤੋਂ ਬਾਅਦ ਵੀ ਅਸੀਂ ਸਮੇਂ-ਸਮੇਂ ਤੇ ਧਾਰਮਿਕ ਸਮਾਰੋਹ ਦਾ ਯੋਜਨਾ ਕਰਾਂਗੇ ਸਾਡੇ ਨਾਲ ਜਿਹੜੀ ਇੱਕ ਟੀਮ ਬਣੀ ਹੈ ਜਿਹਦੇ ਸਾਡੇ ਮੁਖੀ ਨੇ ਰਿੱਕੀ ਸ਼ਰਮਾ ਜੀ ਮੈਂ ਪਹਿਲਾਂ ਵੀ ਦੱਸਿਆ ਕਿ ਇਹਨਾਂ ਨੇ ਪਹਿਲਾਂ ਕਾਫੀ ਸਮਾਜ ਸੇਵੀ ਕੰਮ ਕੀਤੇ ਨੇ ਫੋਰ ਐਗਜ਼ਾਮਪਲ 20% ਫੀਸਾ ਦੇਣੀ ਆ ਉਹਨਾਂ ਨੂੰ ਕਿਤਾਬਾਂ ਕਾਪੀਆਂ ਦੇਣੀ ਆ ਕੈਂਸਰ ਦਾ ਮਰੀਜ਼ ਤੇ ਮੈਂ ਇਸ ਵੇਲੇ ਤੁਹਾਨੂੰ ਨਹੀਂ ਉਹ ਫਿਗਰ ਦੱਸ ਸਕਦਾ ਜਿੱਤੇ ਨਾਲ ਕੱਟ ਕੇ ਆਪਣੀ ਸੋਚ ਤੋਂ ਉਹ ਬਿਹਾਰ 다운 ਠੀਕ ਰਹਾ ਉਸ ਤੋਂ ਇਲਾਵਾ ਰਿੱਕੀ ਜੀ ਦੀ ਹੁਣ ਕੀ ਹੈ ਕਿ ਜਿਹੜਾ ਕਲਚਰ ਪ੍ਰੋਗਰਾਮ ਹੋ ਗਿਆ ਉਸ ਤੋਂ ਲਾਵਾ 11 ਜਿਹੜੀਆਂ ਵਿੰਡੋ ਨੇ ਨੀਡੀ ਨੇ ਉਹਨਾਂ ਨੂੰ ਅਸੀਂ ਸਲਾਈ ਮਸ਼ੀਨਾ ਦੇਣ ਜਾ ਰਹੇ ਹਾਂ ਇਹ ਕੀ ਹੈ ਕਿ ਕਿੰਨੇ ਉਹ ਦਿਸਾਰਾ ਇਹ ਸੰਦੂਕ ਲੋਨੀ ਲਲਹੇੜੀ ਰੋਤੇ ਜਿੱਥੇ ਲਾਸਟ ਟਾਈਮ ਦਿਸਾਰਾ ਡਿਲੀਵਰ ਹੋਇਆ ਸੀ ਮੈਂ ਫੇਰ ਰਿਪੀਟ ਕਰਦਾ ਸੰਦੂਕ ਲੋਨੀ ਜੋ ਜਿੱਥੇ ਪਹਿਲਾਂ ਲਾਸਟ ਟਾਈਮ ਇੱਕ ਦੁਸ਼ਹਿਰਾ ਦੂਜੇ ਦੇ ਰੂਮ ਚ ਬਣਾਇਆ ਗਿਆ ਸੀ ਉੱਥੇ ਹੀ ਬਣਾਇਆ ਜਾਊਗਾ ਔਰ ਸਾਡਾ ਜਿਹੜਾ ਦੁਸ਼ਹਿਰਾ ਬਿਲਕੁਲ ਸਿਸਟੇਮੈਟਿਕਲੀ ਜਿਹੜੇ ਬੰਦੇ ਮਾਨ ਸਨਮਾਨ ਚਾਹੇ ਪੱਤਰਕਾਰ ਭਾਈ ਜਿਹੜਾ ਡਾਕਟਰ ਹੈ ਜੋ ਵੀ ਬੰਦ ਸਮਾਨ ਆ ਪਾਰਟੀਸ਼ਨ ਹੈ ਅਸੀਂ ਉਹਨਾਂ ਨੂੰ ਇੱਕ ਸਟੇਜ ਤੇ ਬਿਨਾ ਕਿਸੇ ਭੇਦਭਾਵ ਤੇ ਮਾਨ ਦਾ ਮਾਨ ਸਤ ਦਵਾਂਗੇ ਪਰਾਨੀ ਟੀਮ ਵੀ ਨਾਲ ਚੱਲਦੀ ਜਿਹਦੇ ਪਹਿਲਾਂ ਤੋਂ ਅਸੀਂ ਕਿਸੇ ਟੀਮ ਸਾਡੇ ਵੱਲੋਂ ਦੀ ਮੈਨਰੋ ਜੀ ਸਾਰੇ ਹੀ ਬੰਦੇ ਇਨਵਾਈਟਡ ਹੈ ਅਸੀਂ ਬਰੇ 10 ਘਟੇ ਹੈ ਸਾਡੇ ਕੋਈ ਪਾਰਸ਼ੀਅਲਟੀ ਨਹੀਂ ਕੋਈ ਡਿਸਕ੍ਰਿਮੀਨੇਸ਼ਨ ਨਹੀਂ ਹੈ ਸਾਨੂੰ ਕੋਈ ਵੀ ਆਏਗਾ ਵੈਲਕਮ ਹੈ ਸਾਡੇ ਵਾਸਤੇ ਕੋਈ ਸਾਨੂੰ ਸੈਂਸਿਟਿਵ ਕੋਈ ਸੈਂਸਿਬਲ ਸੁਝਾਅ ਦਿੰਦਾ ਅਸੀਂ ਐਡਾਪਟ ਕਰਾਂਗੇ ਉਹਦੇ ਸੁਝਾਅ ਦੀ ਮੀਟਿੰਗ ਰੱਖਾਂਗੇ ਉਹਨੂੰ ਐਪਲੀਕ ਕਰਾਂਗੇ ਤੋਂ ਅੱਗੇ ਸ਼੍ਰੀ ਰਾਮਚੰਦਰ ਦੁਸ਼ਹਿਰਾ ਕਮੇਟੀ ਹਨ ਜਿਹੜੇ ਜਿਹੜੇ ਤੁਹਾਡੇ ਅੱਜ ਪ੍ਰਧਾਨ ਜੀ ਰਿੱਕੀ ਸ਼ਰਮਾ ਜਸਪਤੀ ਹੈ ਪ੍ਰਧਾਨ ਨੇ ਚੇਅਰਮੈਨ ਦੀ ਰਿੱਕ ਪ੍ਰਧਾਨ ਜੀ ਨੇ ਜ਼ਿੰਮੇਵਾਰੀ ਮੈਨੂੰ ਸੌਂਪੀ ਹੈ ਸੀਨੀਅਰ ਮੀਤ ਪ੍ਰਧਾਨ ਜਿਹੜੇ ਹੈਗੇ ਸਾਡੇ ਸਤੀਜੀ ਨੇ ਮੀਤ ਪ੍ਰਧਾਨ ਸਾਡੇ ਪ੍ਰੈਸ মিডিਆ ਪਰਸਨ ਤਰਮਿੰਦਰ ਜੀ ਦੋਸਤੋ ਕੈਸ਼ਰ ਸਾਡੇ ਗੋਵਿੰਦਰ ਸਿੰਘ ਰਾਏ ਨੇ जनरल सेटी ਸਾਡੇ ਆਪਣਾ ਕੇਵਲ ਕਿਸ਼ਨ ਜੀ ਨੇ ਤੇ ਚੀਫ ਪੈਟਰਨ ਸਾਡੇ ਸ਼੍ਰੀ ਬਿਜੇ ਸ਼ਰਮਾ ਜੀ ਨੇ ਵੈਕਟਰ ਰਾਜੇਸ਼ ਕੰਨਰ ਨੇ ਟਾਈਕੁਟ ਬਿਜ਼ਨਸਮੈਨ ਨੇ ਤੇ ਉਸ ਤੋਂ ਇਲਾਵਾ ਜਿਹੜੇ ਹੈਗੇ ਸਟੇਜ ਦੀ ਸਾਰੀ ਜ਼ਿੰਮੇਵਾਰੀ ਮੈਲਾ ਕੰਡਕਟ ਕਰਨਗੇ ਐਮ ਸੀ ਵੀ ਆਪਣੇ ਪਾਟਿਆ ਜੀ ਸਰਜੀ ਪਾਟਿਆ ਜੀ ਤੇ ਉਸ ਤੋਂ ਇਲਾਵਾ ਬੈਜਟ ਦੇ ਹਿਸਾਬ ਨਾਲ ਯਾ ਅਕੋਰਡਿੰਗ ਟੂ ਰਿਕੁਆਇਰਮੈਂਟਸ ਹਮਾਰਾ ਇਨੋਕਸਪੈਂਡ ਅਸੀਂ ਕਰਾਂਗੇ ਥੈਂਕ ਯੂ ਜਿਹੜੀ ਸਾਡੀ ਟੀਮ ਉਹ ਨਾਲ ਹੈ ਇਨਕਲੂਡਿੰਗ ਇਹ ਮੀਡੀਆ ਪਰਸਨ ਦਾ ਇਨੀਸ਼ੀਏਟਿਵ ਹੈ ਵੀ ਸਾਡੇ ਨਾਲ ਮੋਰ ਥੈਂ 80 ਪਰਸੈਂਟ ਨੇ ਮੀਡੀਆ ਪਰਸਨ ਜਿਹਨੂੰ ਸਾਨੂੰ ਸਹਾਈ ਹੋ ਰਹੇ ਨੇ ਸਾਡੀ ਜਿਹੜੀ हटके ਚੀਜ਼ ਹੋਈ ਕਿ ਪਹਿਲੀ ਦੱਸ ਚੁੱਕਿਆ ਕਿ ਅਸੀਂ 11 ਵਿੰਡੋ ਨੂੰ ਸਲਾਈ ਮਸ਼ੀਨਾਂ ਦੇ ਰਹੇ ਹਾਂ ਅਕੋਰਡਿੰਗ ਟੂ ਮੈਂ ਅਗਰ ਹੋਰ ਵੀ ਸਾਨੂੰ ਰਿਕੁਆਇਰਮੈਂਟ ਕਿਸੇ ਮੈਜਰ ਦੇ ਬੇਸ ਤੇ ਹੋਈ ਅਸੀਂ ਉਹ ਵੀ ਦੇਵਾਂਗੇ ਉਸ ਤੋਂ ਇਲਾਵਾ ਸਾਡਾ ਜਿਹੜਾ ਇਹ ਇੰਡੀਵਿਜੂਅਲ ਇਨੇਬਲ ਲੋਕ ਤੇ ਸਾਡਾ ਕਲੱਬ 21 ਬੱਚਿਆਂ ਨੂੰ ਜਿਹੜੀ ਉਹਨਾਂ ਦੀ ਫੀਸ ਹੈ ਉਹ ਅਸੀਂ ਨਾਲ ਪੇ ਕਰਾਂਗੇ ਇਸ ਦੁਸ਼ਹਿਰੇ ਔਰ ਇਸ ਤੋਂ ਇਲਾਵਾ ਜਿਹੜੇ ਸ਼ਹਿਰ ਦੇ ਰਿਪਿਊਟਡ ਬੀਜਨਸmen ਤੋਂ ਇਲਾਵਾ ਮੈਂ ਦੇਖਿਆ ਕਿ ਮੋਸਟਲੀ ਦੁਸ਼ਾਰਾ ਜੀ ਲੋਕਾਂ ਉਹਨਾਂ ਨੂੰ ਹੀ ਸਨਮਾਨਿਤ ਕਰਦੇ ਨੇ ਜਿਹੜਾ ਕੋ ਡੋਨੇਸ਼ਨ ਜ਼ਿਆਦਾ ਦਿੰਦਾ ਹੈ ਸਾਡੀ ਜਿਹੜੀ ਸਨਮਾਨਿਤ ਕਰਨ ਦਾ ਟ੍ਰੈਂਡ ਆ ਜਾਂ ਰੇਸ਼ੋ ਜਾਂ ਪਲੇਟਫਾਰਮ ਹੋ ਰਿਹਾਗਾ ਅਸੀਂ ਜਿਸ ਤਰ੍ਹਾਂ ਲੋਕ ਆਪ ਆਪਾ ਕਹਿੰਦੇ ਕਿ ਪ੍ਰਭਾਤਮਾਬਾਦ ਜਾਂ ਦੂਜਾ ਨਾਮ ਹੋ ਡਾਕਟਰਾਂ ਦਾ ਅਸੀਂ ਮੈਰਿਟ ਦੇ ਬੇਸ ਤੇ ਸ਼ਹਿਰ ਦੇ ਡਾਕਟਰਾਂ ਨੂੰ ਵੀ ਸਨਮਾਨਿਤ ਕਰਨ ਜਾ ਰਹੇ ਹਾਂ ਉਸ ਤੋਂ ਇਲਾਵਾ ਮੀਡੀਆ ਪਰਸਨ ਵੀ ਜਿਹੜੇ ਟਾਈਮ ਟੂ ਟਾਈਮ ਸਮਾਜ ਚ ਬੁਰਾਈਆਂ ਦਾ ਉਜਾਗਰ ਕਰਦੇ ਆ ਉਹਨਾਂ ਨੂੰ ਵੀ ਬੰਦਾ ਬੰਦ ਸਨਮਾਨਿਤ ਕਰੇਗਾ ਜੀ ਦਸ਼ਾਰਾ ਦੇ